ਪਾਠ ਗਿਆਰ੍ਹਵਾਂ, ਰੇਲ-ਗੱਡੀ ਦਾ ਸਫ਼ਰ। ਉਦੇਸ਼ ਰੇਲਵੇ ਸਟੇਸ਼ਨ, ਪਲੇਟਫਾਰਮ ਅਤੇ ਰੇਲ-ਗੱਡੀ ਦੇ ਸਫ਼ਰ ਬਾਰੇ ਜਾਣਕਾਰੀ ਦੇਣਾ। ਜਗਦੀਪ ਦਾ ਅੱਜ ਆਖਰੀ ਪੇਪਰ ਸੀ। ਪੇਪਰਾਂ ਦੇ ਖਤਮ ਹੋਣ ਦੀ ਖੁਸ਼ੀ ਦੇ ਨਾਲ-ਨਾਲ ਉਹ ਇਸ ਲਈ ਵੀ ਖੁਸ਼ ਸੀ ਕਿ ਪਰਸੋਂ ਉਸਨੇ ਆਪਣੀ ਭੂਆ ਦੇ ਵਿਆਹ ਤੇ ਦਿੱਲੀ ਜਾਣਾ ਸੀ। ਉਸਦੇ ਪਾਪਾ ਹਵਾਈ ਜਹਾਜ਼ ਤੇ ਜਾਣਾ ਚਾਹੁੰਦੇ ਸਨ, ਕਿਉਂਕਿ ਦਫ਼ਤਰ ਤੋਂ ਉਹਨਾਂ ਨੂੰ ਚਾਰ ਦਿਨਾਂ ਦੀ ਹੀ ਛੁੱਟੀ ਮਿਲੀ ਸੀ। ਉਹ ਜਲਦੀ ਦਿੱਲੀ ਪਹੁੰਚਣਾ ਚਾਹੁੰਦੇ ਸਨ, ਪਰ ਜਗਦੀਪ ਅਤੇ ਉਸਦੀ ਛੋਟੀ ਭੈਣ ਮਨਦੀਪ ਦੀ ਜ਼ਿੱਦ ਕਾਰਨ ਉਹਨਾਂ ਨੂੰ ਰੇਲ ਗੱਡੀ ਦੀਆਂ ਹੀ ਟਿਕਟਾਂ ਬੁੱਕ ਕਰਵਾਉਣੀਆਂ ਪਈਆਂ। ਉਹਨਾਂ ਨੇ ਸਵੇਰ ਵਾਲੀ ਗੱਡੀ ਤੇ ਜਾਣਾ ਸੀ। ਦੋਨਾਂ ਭੈਣਾਂ ਨੇ ਰਾਤ ਨੂੰ ਹੀ ਮੰਮੀ ਨਾਲ ਮਿਲ ਕੇ ਸਾਰੀ ਤਿਆਰੀ ਕਰ ਲਈ ਸੀ। ਉਹ ਸਾਰੇ ਰਾਤੀਂ ਜਲਦੀ ਸੌਂ ਗਏ। ਸਵੇਰੇ ਤਿਆਰ ਹੋ ਕੇ ਚਾਰੋਂ ਜਣੇ ਸਮੇਂ ਤੋਂ ਅੱਧਾ ਘੰਟਾ ਪਹਿਲਾਂ ਹੀ ਸਟੇਸ਼ਨ ਤੇ ਪਹੁੰਚ ਗਏ। ਉਹਨਾਂ ਦੇਖਿਆ ਕਿ ਟਿਕਟ ਘਰ ਤੇ ਬੜੀ ਭੀੜ ਸੀ। ਉਹਨਾਂ ਨੂੰ ਇਹ ਵੀ ਰਾਹਤ ਸੀ ਕਿ ਉਹਨਾਂ ਦੀਆਂ ਟਿਕਟਾਂ ਪਹਿਲਾਂ ਹੀ ਬੁੱਕ ਸਨ। ਉਹਨਾਂ ਨੇ ਆਪਣਾ ਸਮਾਨ ਕੁਲੀ ਤੋਂ ਚੁਕਵਾਇਆ ਅਤੇ ਸਿੱਧਾ ਪਲੇਟਫਾਰਮ ਤੇ ਆ ਗਏ। ਗੱਡੀ ਆਉਣ ਵਿੱਚ ਹਜੇ ਪੰਜ ਮਿੰਟ ਪਏ ਸਨ। ਰੇਲਵੇ ਦਫ਼ਤਰ ਤੋਂ ਵਾਰ-ਵਾਰ ਦੁਹਰਾਇਆ ਜਾ ਰਿਹਾ ਸੀ ਕਿ ਦਿੱਲੀ ਜਾਣ ਵਾਲੀ ਗੱਡੀ ਕਿੰਨੇ ਵਜੇ ਅਤੇ ਕਿਹੜੇ ਪਲੇਟਫਾਰਮ ਤੇ ਆਉਣੀ ਹੈ। ਸਟੇਸ਼ਨ ਤੇ ਹਰ ਪਾਸੇ ਚਹਿਲ-ਪਹਿਲ ਦਿਖਾਈ ਦੇ ਰਹੀ ਸੀ। ਲੋਕ ਆ ਜਾ ਰਹੇ ਸਨ। ਸਵੇਰ ਦਾ ਸਮਾਂ ਹੋਣ ਕਰਕੇ ਹਰ ਰੇਹੜੀ ਵਾਲਾ ਆਪਣੀ ਰੇਹੜੀ ਨੂੰ ਤਿਆਰ ਕਰਨ ਵਿੱਚ ਰੁੱਝਿਆ ਹੋਇਆ ਸੀ। ਸਰਦੀ ਦਾ ਮੌਸਮ ਹੋਣ ਕਾਰਨ ਲੋਕ ਗਰਮ-ਗਰਮ ਪਕੌੜੇ ਅਤੇ ਚਾਹ ਪੀ ਕੇ ਠੰਡ ਦੂਰ ਕਰ ਰਹੇ ਸਨ। ਕੁਝ ਗੱਡੀ ਵਿੱਚ ਬੈਠ ਕੇ ਖਾਣ ਲਈ ਸਮਾਨ ਖਰੀਦ ਰਹੇ ਸਨ। ਕੁਝ ਪੜ੍ਹਨ ਲਈ ਅਖਬਾਰ ਅਤੇ ਰਸਾਲੇ ਖਰੀਦ ਰਹੇ ਸਨ। ਇੰਨੇ ਨੂੰ ਗੱਡੀ ਆ ਗਈ। ਕੁਲੀ ਨੇ ਹੀ ਉਹਨਾਂ ਦਾ ਸਮਾਨ ਗੱਡੀ ਵਿੱਚ ਰੱਖਿਆ, ਇਸ ਲਈ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਗਾਰਡ ਨੇ ਹਰੀ ਝੰਡੀ ਦਿਖਾਈ, ਲੰਮੀ ਸੀਟੀ ਛੱਡੀ ਅਤੇ ਗੱਡੀ ਹੌਲੀ-ਹੌਲੀ ਤੁਰ ਪਈ। ਕੁਝ ਹੀ ਸਮੇਂ ਵਿੱਚ ਗੱਡੀ ਨੇ ਕਾਫੀ ਤੇਜ਼ ਰਫ਼ਤਾਰ ਫੜ ਲਈ। ਜਗਦੀਪ ਅਤੇ ਮਨਦੀਪ ਦੋਵੇਂ ਹੀ ਬਾਹਰ ਦੇ ਨਜ਼ਾਰੇ ਖੂਬ ਮਾਣ ਰਹੀਆਂ ਸਨ, ਕਿਉਂਕਿ ਦੋਹਾਂ ਨੂੰ ਆਹਮੋ ਸਾਹਮਣੇ ਖਿੜਕੀ ਵਾਲੀ ਸੀਟ ਮਿਲੀ ਹੋਈ ਸੀ। ਹਰੇ ਭਰੇ ਖੇਤ, ਖੇਤਾਂ ਵਿੱਚ ਚਰਦੀਆਂ ਗਾਵਾਂ, ਮੱਝਾਂ, ਟਿਊਬਵੈੱਲ ਉਹਨਾਂ ਨੂੰ ਬਹੁਤ ਦਿਲ ਖਿੱਚਵੇਂ ਲੱਗੇ। ਉਹ ਕੁਦਰਤ ਦਾ ਭਰਪੂਰ ਨਜ਼ਾਰਾ ਲੈ ਰਹੀਆਂ ਸਨ। ਸ਼ਾਇਦ ਇਸੇ ਲਈ ਉਹਨਾਂ ਨੇ ਹਵਾਈ ਜਹਾਜ਼ ਰਾਹੀਂ ਜਾਣ ਤੋਂ ਇਨਕਾਰ ਕੀਤਾ ਸੀ। ਉਹ ਜਲਦੀ ਨਾ ਪਹੁੰਚ ਕੇ ਆਰਾਮ ਨਾਲ ਗੱਡੀ ਦਾ ਸਫ਼ਰ ਮਾਣਨਾ ਚਾਹੁੰਦੀਆਂ ਸਨ। ਮਨਦੀਪ ਨੂੰ ਭੁੱਖ ਲੱਗਣ ਤੇ ਮੰਮੀ ਨੇ ਘਰੋਂ ਬਣਾ ਕੇ ਲਿਆਂਦਾ ਖਾਣਾ ਕੱਢਿਆ ਅਤੇ ਸਭ ਨੇ ਮਿਲ ਕੇ ਖਾਧਾ। ਇੰਨੇ ਨੂੰ ਗਰਮ-ਗਰਮ ਚਾਹ ਦੀ ਆਵਾਜ਼ ਕੰਨੀਂ ਪਈ। ਚਾਰਾਂ ਨੇ ਚਾਹ ਦਾ ਸਵਾਦ ਵੀ ਮਾਣਿਆ। ਗੱਡੀ ਵਿੱਚ ਚਾਹ, ਪਕੌੜੇ, ਪਾਪੜ, ਮੂੰਗਫਲੀ, ਟਾਫੀਆਂ ਆਦਿ ਵੇਚਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਸੀ। ਹਰ ਪੰਜ ਮਿੰਟ ਬਾਅਦ ਕੋਈ ਨਾ ਕੋਈ ਚੀਜ਼ ਵਿਕਣ ਆ ਰਹੀ ਸੀ। ਇੱਕ ਅੰਨ੍ਹਾ ਮੰਗਤਾ ਜਿਹੜਾ ਬੜੀ ਸੁਰੀਲੀ ਆਵਾਜ਼ ਵਿੱਚ ਗਾ ਰਿਹਾ ਸੀ।
ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਤਕਰੀਬਨ ਸਭ ਨੇ ਹੀ ਕੁਝ ਨਾ ਕੁਝ ਪੈਸੇ ਉਸ ਨੂੰ ਦਿੱਤੇ। ਇਸੇ ਤਰ੍ਹਾਂ ਦੀ ਚਹਿਲ-ਪਹਿਲ ਵਿੱਚ ਸਫ਼ਰ ਘਟਦਾ ਜਾ ਰਿਹਾ ਸੀ। ਪਤਾ ਹੀ ਨਾ ਚੱਲਿਆ ਕਿ ਗੱਡੀ ਪਾਣੀਪਤ ਸਟੇਸ਼ਨ ਤੇ ਜਾ ਰੁਕੀ। ਉੱਥੋਂ ਦੇ ਪਕੌੜੇ ਮਸ਼ਹੂਰ ਹੋਣ ਕਰਕੇ ਪਾਪਾ ਥੱਲੇ ਉਤਰੇ, ਦੋ ਪਲੇਟਾਂ ਪਕੌੜਿਆਂ ਦੀਆਂ ਲੈ ਆਏ। ਉਹਨਾਂ ਨੇ ਬੜੇ ਸਵਾਦ ਨਾਲ ਪਕੌੜਿਆਂ ਦਾ ਆਨੰਦ ਮਾਣਿਆ। ਸਟੇਸ਼ਨ ਤੇ ਹੀ ਇੱਕ ਥਾਂ ਤੇ ਬੜੀ ਭੀੜ ਇਕੱਠੀ ਹੋਈ ਸੀ। ਪੁੱਛਣ ਤੇ ਪਤਾ ਲੱਗਾ ਕਿ ਕਿਸੇ ਜੇਬ ਕਤਰੇ ਨੇ ਇੱਕ ਬੁੱਢੀ ਔਰਤ ਦਾ ਬਟੂਆ ਚੁਰਾਉਣ ਦੀ ਕੋਸ਼ਿਸ਼ ਕੀਤੀ ਸੀ। ਉਹ ਪੁਲਿਸ ਅੱਗੇ ਮਾਫੀ ਮੰਗ ਰਿਹਾ ਸੀ, ਪਰ ਪੁਲਿਸ ਵਾਲਾ ਉਸ ਨੂੰ ਡੰਡੇ ਮਾਰ ਰਿਹਾ ਸੀ। ਦੋ ਮਿੰਟ ਬਾਅਦ ਗੱਡੀ ਚੱਲ ਪਈ। ਕੁਝ ਯਾਤਰੀ ਪਾਣੀਪਤ ਸਟੇਸ਼ਨ ਤੇ ਉਤਰੇ ਅਤੇ ਕੁਝ ਚੜ੍ਹੇ। ਉਹਨਾਂ ਦੇ ਸਾਹਮਣੇ ਬੈਠਾ ਇੱਕ ਲੜਕਾ ਪੂਰੇ ਸਫ਼ਰ ਵਿੱਚ ਮੋਬਾਈਲ ਵਿੱਚ ਹੀ ਰੁੱਝਿਆ ਰਿਹਾ। ਉਸ ਨੂੰ ਕੁਝ ਖਬਰ ਨਹੀਂ ਸੀ ਕਿ ਗੱਡੀ ਵਿੱਚ ਕੀ ਹੋ ਰਿਹਾ ਹੈ, ਬਾਹਰ ਦੇ ਨਜ਼ਾਰੇ ਕੀ ਕਹਿ ਰਹੇ ਸਨ। ਮਨਦੀਪ ਨੇ ਆਪਣੇ ਪਾਪਾ ਨੂੰ ਕਿਹਾ ਕਿ ਅੱਜ ਉਸ ਨੂੰ ਮਹਿਸੂਸ ਹੋਇਆ ਹੈ ਕਿ ਮੋਬਾਈਲ ਦੀ ਜ਼ਿਆਦਾ ਵਰਤੋਂ ਅਤੇ ਸਹੀ ਵਰਤੋਂ ਨਾ ਕਰਨ ਕਰਕੇ ਅਸੀਂ ਕੀ ਕੁਝ ਗਵਾ ਲੈਂਦੇ ਹਾਂ, ਕਿਉਂਕਿ ਕੁਦਰਤ ਵੀ ਇੱਕ ਖੁੱਲ੍ਹੀ ਕਿਤਾਬ ਹੈ। ਇਸ ਤੋਂ ਇਲਾਵਾ ਆਪਣੇ ਆਲੇ-ਦੁਆਲੇ ਬਾਰੇ ਵੀ ਜਾਣਨਾ ਜ਼ਰੂਰੀ ਹੈ। ਥੋੜ੍ਹੀ ਦੇਰ ਬਾਅਦ ਦਿੱਲੀ ਸਟੇਸ਼ਨ ਆ ਗਿਆ ਤੇ ਉਹ ਸਾਰੇ ਗੱਡੀ ਤੋਂ ਉਤਰ ਗਏ। ਭਾਵੇਂ ਉਹਨਾਂ ਨੂੰ ਸਫ਼ਰ ਦਾ ਥਕੇਵਾਂ ਹੋ ਗਿਆ ਸੀ, ਪਰ ਪੂਰੇ ਸਫ਼ਰ ਵਿੱਚ ਉਹਨਾਂ ਨੇ ਖੂਬ ਆਨੰਦ ਮਾਣਿਆ ਅਤੇ ਬਹੁਤ ਕੁਝ ਸਿੱਖਿਆ ਸੀ। ਦੋਨਾਂ ਭੈਣਾਂ ਨੂੰ ਇਹ ਸਫ਼ਰ ਬਹੁਤ ਵਧੀਆ ਲੱਗਾ ਸੀ। ਕੀ ਸਿੱਖਿਆ? ਰੇਲ-ਗੱਡੀ ਦੇ ਸਫ਼ਰ ਦੀ ਜਾਣਕਾਰੀ।